ਪਹਿਲੇ ਪਹਿਰ ਦੇ ਵਿੱਚ ਪਾਠ ਕਰਦੇ ਹਾਂ, ਰਾਤੀ 2 ਵਜੇ ਉੱਠ ਕੇ ਇਸ਼ਨਾਨ ਕਰਕੇ ਫਿਰ ਪਾਠ ਕਰਦੇ ਹਾਂ।
ਅੱਛਾ। ਠੰਡ ਦੇ ਮੌਸਮ 'ਚ ਵੀ। ਪਹਿਲਾਂ ਕਦੋਂ ਉੱਠਦੇ ਸੀ ਆਪਣੀ ਨਾਰਮਲ ਲਾਈਫ ਦੇ ਵਿੱਚ?
12 ਵਜੇ ਪਾਠ ਕਰ ਲੈ।
6:30 ਵਜੇ, 7 ਵਜੇ।
ਪਹਿਲਾਂ?
ਛੁੱਟੀ ਵਾਲੇ ਦਿਨ
ਹਾਂ।
ਅੱਛਾ।
11-12 ਵਜੇ।
ਅੱਛਾ, ਤੇ ਆਲਸ ਆਂਦਾ ਸੀਗਾ, ਮਤਲਬ ਸਰਦੀਆਂ ਵਿੱਚ ਨਹਾਉਣ ਦਾ ਆਲਸ ਆਣਾ, ਪਰ ਹੁਣ ਇੱਕਦਮ ਹੀ ਚੇਂਜ ਹੋ ਗਿਆ, ਔਖਾ ਲੱਗਦਾ ਹੈ?
ਹਾਂ, ਮਨ ਤਾਂ ਕਿੰਨੇ ਕਿੰਨੇ ਦਿਨ ਨਹਾਉਂਦੇ ਨਹੀਂ ਹੁੰਦੇ ਸੀ ਸਰਦੀਆਂ 'ਚ।
ਮੈਂ ਬਹੁਤ ਦਿਨ ਦਾ ਨਾਗਾ ਵੀ ਪਾ ਲੈਂਦਾ ਸੀ, ਮੈਂ 4-4 5-5 ਦਿਨ ਦਾ ਨਾਗਾ ਵੀ ਪਾ ਲੈਂਦਾ ਸੀਗਾ।
ਅੱਛਾ, ਤਾਂ ਮਤਲਬ ਰੀਲਸ ਵਿੱਚ ਵੀ ਦੇਖਿਆ ਸੀ ਕਿ ਜੋ ਕੁੜੀਆਂ ਹੁੰਦੀਆਂ ਨੇ ਕਈ ਦਮਾਲਾ ਤਾਂ ਜੋ ਹੈ ਬੰਨ ਲੈਂਦੀਆਂ ਨੇ, ਪਰ ਉਹਨਾਂ ਦਾ ਜੋ ਪਹਿਰਾਵਾ ਹੈ ਨਾ, ਤੁਸੀਂ ਉਹਨਾਂ ਬਾਰੇ ਕੀ ਕਹੋਗੇ? ਕੁਝ ਵੀਡੀਓਜ਼ ਦੇਖੀਆਂ ਨੇ ਮੈਂ ਕਿ ਪਹਿਰਾਵਾ ਉਹਨਾਂ ਦਾ ਸਹੀ ਨਹੀਂ ਹੁੰਦਾ, ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਦਿੱਤੀ ਹੈ ਉਸ ਤਰੀਕੇ ਦਾ ਨਹੀਂ ਹੁੰਦਾ, ਤਾਂ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਲੋਕੀ ਤੁਹਾਨੂੰ ਛੋਟੇ ਕੱਪੜਿਆਂ 'ਚ ਹੀ ਦੇਖਣਾ ਪਸੰਦ ਕਰਦੇ ਨੇ, ਉਹਨਾਂ ਤੁਹਾਨੂੰ ਇਹੀ ਕਹਿਣਾ ਵਾ ਕਿ ਵੀ ਹਾਂ ਵੀ ਬਹੁਤ ਸੋਹਣੀ ਲੱਗਦੀ ਆ, ਪਰ ਉਹ ਕੱਪੜਾ ਪਾਓ ਜਿਹੜਾ ਤੁਹਾਨੂੰ ਘਰ ਦੇ ਕਹਿਣ ਵੀ ਹਾਂ ਚੰਗਾ। ਆਪਣੇ ਮਾਂ ਪਿਓ ਨੂੰ, ਆਪਣੇ ਦਾਦੇ ਦਾਦੀ ਨੂੰ ਕੋਲ ਬਿਠਾ ਕੇ ਪੁੱਛੋ ਵੀ, ਜਾਂ ਆਪਣੇ ਭਰਾ ਨੂੰ ਪੁੱਛੋ ਵੀ ਭਰਾ ਵੀ ਆਹ ਪਾਇਆ ਚੰਗਾ ਲੱਗਦਾ। ਉਹ ਚੀਜ਼ ਲਵੋ, ਲੋਕਾਂ ਨੂੰ ਖੁਸ਼ ਰੱਖਣ ਲਈ ਨਹੀਂ। ਆਪਾਂ ਲੋਕਾਂ ਨੂੰ ਖੁਸ਼ ਰੱਖਣਾ ਵਾ ਤਾਂ ਉਹਦੇ ਵਿੱਚ ਆਪਾਂ ਆਪਣੇ ਆਪ ਨੂੰ ਖਤਮ ਕਰ ਰਹੇ ਹਾਂ।
ਲੋਕ ਨਾ ਐਸੇ ਕੱਪੜਿਆਂ ਵਿੱਚ ਦੇਖਣਾ ਤਾਂ ਪਸੰਦ ਕਰਦੇ ਨੇ, ਪਰ ਆਪਣਾ ਪਾਰਟਨਰ ਨਹੀਂ ਚਾਹੁੰਦੇ ਕਿ ਇਦਾਂ ਦਾ ਹੋਵੇ, ਹਨਾ?
ਹਾਂ, ਉਹੀ ਚੀਜ਼ ਆ, ਉਹੀ ਚੀਜ਼ ਆ, ਮੈਂ ਉਹ ਕਹਿੰਦਾ ਖੁਸ਼ ਰੱਖਣ ਦੀ ਗੱਲ ਆ। ਹੁਣ ਜੇ ਆਪਾਂ ਲੋਕਾਂ ਨੂੰ ਖੁਸ਼ ਰੱਖਣਾ, ਗਲੀ ਮੁਹੱਲੇ ਨੂੰ ਖੁਸ਼ ਰੱਖਣਾ, ਤਾਂ ਤੁਸੀਂ ਜਿੱਦਾਂ ਦੇ ਮਰਜ਼ੀ ਕੱਪੜੇ ਪਾਓ।
ਹਾਂ। ਹਾਂ। ਕੈਵਲਿਨ, ਤੁਸੀਂ ਜਦੋਂ ਸਭ ਤੋਂ ਪਹਿਲੀ ਵਾਰ ਦੇਖਿਆ ਮੰਮਾ ਨੂੰ ਬਾਣੇ ਵਿੱਚ, ਤੁਹਾਨੂੰ ਕਿੱਦਾਂ ਲੱਗਿਆ ਸੀ?
ਅੱਛਾ।
ਅੱਛਾ ਲੱਗਿਆ ਸੀ? ਤੁਹਾਡਾ ਵੀ ਮਨ ਸੀਗਾ ਦੁਮਾਲਾ ਪਾਉਣ ਦਾ?
ਹਾਂ।
ਮਨ ਸੀਗਾ? ਹੁਣ ਵਧੀਆ ਲੱਗਦਾ ਏਦਾਂ?
ਹਾਂ।
ਵਧੀਆ ਲੱਗਦਾ ਏਦਾਂ ਜੇ ਤੁਸੀਂ ਵੇਅਰ ਕੀਤਾ ਹੋਇਆ, ਸੋਹਣਾ ਲੱਗਦਾ?
ਹੂੰ। ਹਾਂ।
ਹਾਂਜੀ।
ਹਾਂ।
ਤਾਂ ਮੂਲ ਮੰਤਰ ਸੁਣਾਉਂਗੇ ਸਾਨੂੰ?
ਹਾਂਜੀ,
ਹਾਂ।
ਚਲੋ ਸੁਣਾਓ ਫਿਰ।
ਹੈਂਡ ਜੁਆਇਨ ਕਰੋ। ਇੱਕ ਓੰਕਾਰ।
ਉੱਧਰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਇੱਕ ਓੰਕਾਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਬੱਚਿਆਂ ਨੂੰ ਵੀ ਪਹਿਲਾਂ ਤਾਂ ਸਮਝ ਨਹੀਂ ਹੁੰਦੀ, ਹਨਾ?
ਹਾਂਜੀ, ਮੈਂ ਤੁਹਾਨੂੰ ਦੱਸਦਾ, ਆਪਾਂ ਗੱਲ ਕਰ ਰਹੇ ਨਾ ਬੱਚਿਆਂ ਦਾ ਧਿਆਨ ਵੀ ਇਦਾਂ, ਉਹ 'ਚ ਮੈਂ ਇਹਦਾ, ਪੁੱਤਰ ਉਹਨਾਂ ਦੇ ਸਾਹਿਬਜ਼ਾਦਿਆਂ ਦੇ ਨਾਮ ਦੱਸੋ ਬਾਬਿਆਂ ਦੇ,
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ,
ਤੇ ਸਾਹਿਬਜ਼ਾਦਿਆਂ ਦੇ ਪਿਤਾ ਜੀ ਦਾ ਨਾਮ,
ਗੁਰੂ ਗੋਬਿੰਦ ਸਿੰਘ ਜੀ,
ਤੇ ਸਾਹਿਬਜ਼ਾਦੇ ਦੇ ਦਾਦਾ ਜੀ ਦਾ ਨਾਮ,
ਗੁਰੂ ਤੇਗ ਬਹਾਦਰ ਜੀ।
ਹਨਾ। ਬੱਚਿਆਂ ਨੂੰ ਆਪਾਂ ਸਿਖਾਵਾਂਗੇ ਤਾਂ ਸਿੱਖਣਗੇ। ਹੁਣ ਬੱਚਿਆਂ ਨੂੰ ਮੈਂ ਗਾਣੇ ਸਿਖਾਊਂਗਾ, ਘਰ 'ਚ ਗਾਣੇ ਚੱਲਣਗੇ ਤਾਂ ਬੱਚੇ ਉਹੀ ਮਨ 'ਚ। ਸਾਡੇ ਵੀ ਬਹੁਤ ਵਾਰ ਇੱਦਾਂ ਹੁੰਦਾ, ਤੁਸੀਂ ਵੀ, ਤੁਹਾਡੇ ਨਾਲ ਵੀ ਹੋਇਆ ਹੋਣਾ, ਹਰੇਕ ਨਾਲ ਹੁੰਦਾ, ਜੋ ਆਪਣਾ ਸਵੇਰੇ ਜਾ ਕੇ ਆਪਾਂ ਜਿੰਮ ਜਾਂਦੇ ਹਾਂ ਜਾਂ ਆਪਣੇ ਫੋਨ 'ਤੇ ਕੋਈ ਗਾਣਾ ਸੁਣਦੇ ਹਾਂ ਜਾਂ ਆਪਾਂ ਰੀਲ ਖੋਲ੍ਹਦੇ ਹਾਂ, ਕੋਈ ਗਾਣਾ ਆਉਂਦਾ, ਆਪਣੇ
ਹੂੰ। ਉਹੀ ਚੱਲਦਾ ਰਹਿੰਦਾ।
ਉਹ ਸਾਰਾ ਦਿਨ
ਸਾਰਾ ਦਿਨ ਉਹੀ ਚੱਲਣਾ।
ਹੂੰ।
ਚੱਲ।
ਜਦੋਂ ਉਸ ਘਰ 'ਚ ਬਾਣੀ ਚੱਲੂਗੀ ਤਾਂ ਬੱਚਿਆਂ ਦੇ ਦਿਮਾਗ 'ਚ ਉਹੀ ਬਾਣੀ ਚੱਲੂਗੀ ਸਾਰਾ ਦਿਨ।
ਬਾਣੀ ਚੱਲੇ। ਹੂੰ।
ਇੱਕ ਮੈਂ ਹੋਰ ਚੀਜ਼ ਦੱਸਣਾ ਚਾਹੂੰਗੀ, ਜਿੱਦਾਂ ਬੱਚਾ ਨਹੀਂ ਕਰਦਾ ਨਾ, ਅਗਰ ਬਾਣੀ ਨਹੀਂ ਯਾਦ ਕਰਦਾ ਜਾਂ ਰੱਬ ਦਾ ਨਾਮ ਨਹੀਂ ਲੈਂਦਾ, ਉਹਨੂੰ ਆਪਾਂ ਲਾਲਚ ਵੀ ਦੇ ਸਕਦੇ ਹਾਂ। ਆਪਾਂ ਐਗਜ਼ਾਮ ਵੇਲੇ ਐਜ਼ ਅ ਪੈਰੈਂਟ ਲਾਲਚ ਦਿੰਦੇ ਹਾਂ ਕਿ ਤੈਨੂੰ ਇਹ ਲੈ ਕੇ ਦੂੰਗੀ, ਇਹ ਲੈ ਕੇ ਦੂੰਗੀ।
ਹੂੰ।
ਅਸੀਂ ਹੁਣ ਇਹਨੂੰ ਇੱਕ ਸ਼ਰਤ ਰੱਖੀਏ ਕਿ ਤੁਸੀਂ 10 ਗੁਰੂ ਸਾਹਿਬਾਨ ਦੇ ਨਾਮ ਯਾਦ ਰੱਖੋ, ਤੁਹਾਨੂੰ ਨਿਊ ਸਾਈਕਲ ਮਿਲੂਗਾ। ਰੋਜ਼ ਦੋ ਦੋ ਗੁਰੂ ਸਾਹਿਬਾਨ ਦੇ ਨਾਮ ਯਾਦ ਕਰਦੀ, ਹੋ ਸਕਦਾ ਭੁੱਲ ਜਾਂਦਾ ਬੱਚਾ ਛੋਟਾ।
ਅੱਛਾ। ਹਾਂ।
ਪਰ ਅਗਰ ਆਪਾਂ ਉਹਨੂੰ ਇੱਕ ਉਹਦਾ ਏਮ ਹੋਊਗਾ ਨਾ, ਚਾਹੇ ਲਾਲਚ ਹੀ ਹੈ, ਹੈ ਨਾ, ਅਗਰ ਬੱਚੇ ਨੂੰ ਪਤਾ ਹੋਊਗਾ ਹਾਂ ਮੈਨੂੰ ਕੋਈ ਚੀਜ਼ ਮਿਲਣੀ ਹੈ ਜਾਂ ਕਿੱਦਾਂ ਹੈ, ਤਾਂ ਬੱਚਾ ਜ਼ਰੂਰ ਕਰੂਗਾ। ਇਹ ਡਿਪੈਂਡ ਕਰਦਾ ਆਪਣੇ ਆਪ 'ਤੇ ਕਿ ਆਪਾਂ ਬੱਚੇ ਨੂੰ ਕਿੱਦਾਂ ਉਸ ਪਾਸੇ ਲੈ ਕੇ ਜਾਣਾ।
ਹੂੰ ਹੂੰ ਤਾਂ ਜੇ ਗੱਲ ਕਰੀਏ ਤਾਂ ਪਹਿਲੇ ਦੀ ਲਾਈਫ ਸਟਾਈਲ ਦੀ, ਤੁਸੀਂ ਮੈਂ ਦੇਖੀ ਤੁਹਾਡੀ ਵੀਡੀਓਜ਼ ਕਿ ਮੇਕਅਪ ਵਗੈਰਾ, ਤੁਸੀਂ ਹੁਣ ਹੀ ਸੋਹਣੇ ਲੱਗਦੇ ਹੋ ਜ਼ਿਆਦਾ, ਪਹਿਲਾਂ ਨਾਲੋਂ ਹੁਣ ਸੋਹਣੇ ਲੱਗਦੇ ਹੋ। ਤੁਹਾਨੂੰ ਪਹਿਲਾਂ ਸੋਹਣੇ ਲੱਗਦੇ ਸੀ ਕਿ ਹੁਣ?
ਨਹੀਂ, ਮੈਨੂੰ ਹੁਣ ਬਹੁਤ ਮਤਲਬ ਕਿ ਵੀ ਮੈਂ ਤੁਹਾਨੂੰ ਸੱਚ ਦੱਸਾਂ ਕਿ ਮਤਲਬ ਮੇਰੀ ਨਿਗਾਹ ਦੇ ਵਿੱਚ ਜਾਂ ਮੇਰੇ ਦਿਲ ਦੇ ਵਿੱਚ, ਸ਼ਾਇਦ ਇਹਨਾਂ ਨੂੰ ਵੀ ਨਹੀਂ ਪਤਾ, ਇਹਨਾਂ ਲਈ ਬਹੁਤ ਵੀ ਪ੍ਰੇਮ ਪਹਿਲਾਂ ਵੀ ਸੀਗਾ ਤੇ ਹੁਣ ਵੀ ਆ, ਪਰ ਹੁਣ ਉਹਦੇ ਨਾਲ ਨਾਲ ਇੱਜ਼ਤ ਬਹੁਤ ਵੱਧ ਗਈ ਆ।
ਹੂੰ
ਮਤਲਬ ਕਿ ਅਗਰ ਇਹ ਨਾ ਅੰਮ੍ਰਿਤ ਛਕਦੇ ਤਾਂ ਸ਼ਾਇਦ ਮੈਂ ਵੀ ਨਾ ਛਕਦਾ, ਕਿਉਂਕਿ ਮੈਂ ਮਹਾਰਾਜ ਨੂੰ ਬੇਨਤੀ ਕਰਦਾ ਸੀਗਾ ਕਿ ਮਹਾਰਾਜ ਜੇ ਤੁਸੀਂ, ਮੈਂ ਅੰਮ੍ਰਿਤ ਛਕਣਾ, ਮੈਂ ਰਾਜੀ ਹਾਂ, ਮੈਂ ਤਿਆਰ ਹਾਂ, ਪਹਿਲਾਂ ਇਹਨਾਂ ਨੂੰ ਮਨਾਓ, ਅਗਰ ਇਹ ਛਕਣਗੇ ਤਾਂ ਮੈਂ ਛਕ ਪਾਊਂਗਾ, ਛਕਣਾ ਅਸੀਂ ਇਕੱਠੇ ਆ।
ਹੂੰ ਹੂੰ
ਔਰ ਮੇਰੇ ਇਹਨਾਂ ਨੂੰ ਬਿਨਾਂ ਕਹੇ ਕਿ ਤੁਸੀਂ ਅੰਮ੍ਰਿਤ ਛਕਣਾ, ਇਹ ਆਪਣੇ ਆਪ ਰਾਜੀ ਹੋਏ ਆ। ਮਹਾਰਾਜ ਦੀ ਕਿਰਪਾ ਹੈ ਕਿ ਮੈਂ ਮਹਾਰਾਜ ਨੂੰ ਬੇਨਤੀ ਕੀਤੀ ਔਰ ਇਹ ਆਪਣੇ ਆਪ ਤਿਆਰ ਹੋ ਗਏ। ਅਗਰ ਇਹ ਨਾ ਛਕਦੇ ਤਾਂ ਸ਼ਾਇਦ ਮੈਂ ਵੀ ਨਾ, ਹਜੇ ਵੀ ਇੱਦਾਂ ਕਹਿ ਲਓ ਵੀ ਆਮ ਜਿਹਾ ਬਣ ਕੇ ਘੁੰਮਦਾ ਰਹਿੰਦਾ, ਹਨਾ।
ਹੂੰ
ਅੱਜ ਮੈਂ ਆਪਣੇ ਨੂੰ ਖਾਸ ਸਮਝਦਾ ਕਿਉਂਕਿ ਮੈਂ ਗੁਰੂ, ਮਤਲਬ ਕਿ ਕਹਿ ਸਕਦਾ ਕਿ ਮੈਂ ਗੁਰੂ ਜੀ ਦਾ ਪੁੱਤਰ ਆ, ਹਨਾ।
ਲੋਕ ਆਪਣੇ ਆਪ ਰਿਸਪੈਕਟ ਕਰਨ ਲੱਗ ਜਾਂਦੇ ਹੈ ਜਦੋਂ ਦੇਖਦੇ ਆ ਨਾ ਕਿ ਸਿਰ ਤੇ ਪੱਗ ਹੈ ਜਾਂ ਦੁਮਾਲਾ ਬਣਿਆ ਹੋਇਆ, ਤਾਂ ਕੋਈ ਵੀ ਤੂੰ ਕਰਕੇ ਗੱਲ ਨਹੀਂ ਕਰਦਾ, ਹਨਾ?
ਹੂੰ।
ਸਿਰ, ਮੈਂ ਦੱਸਦਾ ਕਿ ਬਹੁਤ ਲੋਕਾਂ ਦਾ ਸਿਰ ਝੁਕ ਜਾਂਦਾ ਵਾ। ਆਪਾਂ ਲਾਸਟ ਗਏ ਸੀਗੇ।
ਸਪੈਸ਼ਲੀ ਖਾਲਸਾ ਜੀ, ਸਰਦਾਰ ਜੀ ਇੱਦਾਂ ਕਹਿ ਕੇ ਬੁਲਾਉਂਦੇ ਆ।
ਹਾਂ,
ਅਸੀਂ ਮਤਲਬ ਸਾਨੂੰ 3-4 ਡੇਜ਼ ਹੀ ਹੋਏ ਸੀਗੇ ਕਿ ਮਤਲਬ ਅਸੀਂ ਬਾਣੀ ਪੜ੍ਹਨੀ ਸਟਾਰਟ ਕੀਤੀ ਸੀਗੀ, ਔਰ ਜਦੋਂ ਅਸੀਂ ਅੰਮ੍ਰਿਤ ਛਕ ਲਿਆ, ਅਸੀਂ ਉਸ ਦਿਨ ਦੇ ਸਾਰੇ ਨਿਯਮ ਅਪਣਾ ਰਹੇ ਹਾਂ।
ਠੀਕ ਹੈ। ਤੇ ਤੁਸੀਂ ਬਾਣੀ ਕਦੋਂ ਪੜ੍ਹਦੇ ਹੋ, ਮਤਲਬ ਪਾਠ ਕਦੋਂ ਕਰਦੇ ਹੋ?
ਅਸੀਂ ਪਹਿਲੇ ਪਹਿਰ ਦੇ ਵਿੱਚ ਪਾਠ ਕਰਦੇ ਹਾਂ, ਰਾਤੀ 2 ਵਜੇ ਉੱਠ ਕੇ ਇਸ਼ਨਾਨ ਕਰਕੇ ਫਿਰ ਪਾਠ ਕਰਦੇ ਹਾਂ।
ਅੱਛਾ, ਠੰਡ ਦੇ ਮੌਸਮ 'ਚ ਵੀ?
ਹਾਂਜੀ।
ਹਾਂਜੀ, ਅਸੀਂ ਐਕਚੁਅਲੀ 11 ਕੁ ਵਜੇ ਸੌਂਈਦਾ ਵਾ, ਹਨਾ।
ਹੂੰ।
ਜੇ ਥੋੜ੍ਹਾ ਜਲਦੀ ਅਸੀਂ ਸੌਂ ਜਾਈਏ ਤਾਂ ਫਿਰ ਅਸੀਂ 2 ਵਜੇ ਉੱਠਦੇ ਹਾਂ। ਅਗਰ ਅਸੀਂ ਨਹੀਂ ਸੁੱਤੇ, ਸਾਨੂੰ ਵੈਸੇ ਬੱਚਿਆਂ ਨਾਲ ਟਾਈਮ ਲੱਗ ਗਿਆ, ਬੱਚੇ ਨਹੀਂ ਸੌਂਦੇ, ਫਿਰ ਅਸੀਂ 12 ਵਜੇ ਇਸ਼ਨਾਨ ਕਰਕੇ ਅਤੇ 12 ਵਜੇ ਪਾਠ ਕਰ ਲਿਆ।
ਪਹਿਲਾਂ ਕਦੋਂ ਉੱਠਦੇ ਸੀ ਆਪਣੀ ਨਾਰਮਲ ਲਾਈਫ ਦੇ ਵਿੱਚ?
6:30 ਵਜੇ, 7 ਵਜੇ।
ਪਹਿਲਾਂ?
ਛੁੱਟੀ ਵਾਲੇ ਦਿਨ
ਹਾਂ।
ਅੱਛਾ।
11-12 ਵਜੇ।
ਅੱਛਾ, ਤੇ ਆਲਸ ਆਂਦਾ ਸੀਗਾ, ਮਤਲਬ ਸਰਦੀਆਂ ਵਿੱਚ ਨਹਾਉਣ ਦਾ ਆਲਸ ਆਣਾ, ਪਰ ਹੁਣ ਇੱਕਦਮ ਹੀ ਚੇਂਜ ਹੋ ਗਿਆ, ਔਖਾ ਲੱਗਦਾ ਹੈ?
ਹਾਂ, ਮਨ ਤਾਂ ਕਿੰਨੇ ਕਿੰਨੇ ਦਿਨ ਨਹਾਉਂਦੇ ਨਹੀਂ ਹੁੰਦੇ ਸੀ ਸਰਦੀਆਂ 'ਚ।
ਮੈਂ ਬਹੁਤ ਦਿਨ ਦਾ ਨਾਗਾ ਵੀ ਪਾ ਲੈਂਦਾ ਸੀ, ਮੈਂ 4-4 5-5 ਦਿਨ ਦਾ ਨਾਗਾ ਵੀ ਪਾ ਲੈਂਦਾ ਸੀਗਾ। ਅਤੇ ਹੁਣ ਨਹੀਂ, ਹੁਣ ਮਤਲਬ ਕਿ ਇੱਦਾਂ ਨਹੀਂ ਹੈਗਾ।
ਅੱਛਾ, ਪਰ ਹੁਣ?
ਹੁਣ ਕਾਹਲੀ ਹੁੰਦੀ ਕਿ ਉੱਠੀਏ, ਹੈ ਨਾ। ਕਈ ਵਾਰੀ ਮਨ ਆਲਸ ਅਜੇ ਵੀ ਹੁੰਦਾ ਆ, ਮਨ ਵਾ, ਹੈ ਨਾ, ਅਤੇ ਆਲਸ ਹੋ ਜਾਂਦਾ ਵਾ, ਪਰ ਮਹਾਰਾਜ ਨੂੰ ਰਾਤੀ ਬੇਨਤੀ ਕਰਕੇ ਸੌਂਈਦੀ ਆ ਕਿ ਮਹਾਰਾਜ ਅਸੀਂ ਪਾਠ ਕਰਨਾ ਵਾ, ਵੀ ਮਨ ਹੈਗਾ ਵਾ, ਮਨ ਪੱਕਾ ਵੀ ਆ, ਵੀ ਤੁਸੀਂ ਜਿਹੜਾ ਵੈਰਾਗ ਆ, ਇਹ ਮੋਹ, ਨੀਂਦ ਦਾ ਜਿਹੜਾ ਮੋਹ ਆ, ਇਹਨੂੰ ਤੋੜ ਦਿਓ, ਠੀਕ ਆ।
ਅੱਛਾ।
ਹਾਂਜੀ, ਫਿਰ ਜਾਗ ਖੁੱਲ੍ਹਦੀ ਆ। ਅੱਛਾ, ਮਹਾਰਾਜ ਦੀ ਇੰਨੀ ਕਿਰਪਾ ਵਾ, ਤੁਸੀਂ ਯਕੀਨ ਮੰਨਿਓ 15 ਮਿੰਟ ਪਹਿਲਾਂ ਹੀ ਜਾਗ ਖੁੱਲ੍ਹ ਜਾਂਦੀ, ਅਲਾਰਮ ਤੋਂ ਪਹਿਲਾਂ ਜਾਗ ਖੁੱਲ੍ਹ ਜਾਂਦੀ ਹੈ, ਜਿੰਨੀ ਮਰਜ਼ੀ ਗੂੜੀ ਨੀਂਦ 'ਚ ਹੋਈਏ। ਇੱਕ ਵਾਰ ਤਾਂ ਮੈਂ ਦੱਸਦਾ ਕੀ ਹੋਇਆ, ਮੈਂ ਮਹਾਰਾਜ ਨੂੰ ਕਿਹਾ ਵੀ ਮਹਾਰਾਜ ਪਾਠ ਕਰਨਾ, 12 ਵਜੇ ਉਠਾ ਦਿਓ। ਮੈਂ ਸੌਂ ਗਿਆ, 11 ਕੁ ਵਜੇ ਮੈਂ ਸੁੱਤਾ, ਪੌਣੇ ਕੁ 12 ਵਜੇ ਮੇਰੀ ਅੱਖ ਖੁੱਲ੍ਹ ਗਈ, 11:45 ਮੇਰੀ ਅੱਖ ਖੁੱਲ੍ਹ ਗਈ। ਮੈਂ ਕਿਹਾ ਵੀ ਨਹੀਂ, ਮੈਂ ਅਲਾਰਮ ਬੰਦ ਕਰਤਾ ਅਤੇ ਅਲਾਰਮ ਬੰਦ ਕਰਕੇ ਮੈਂ ਫੇਰ ਸੌਂ ਗਿਆ ਕਿ ਵੀ ਨਹੀਂ ਸਵੇਰੇ ਕਰ ਲੂੰਗਾ, ਹੈ ਨਾ। ਮਨ ਤੁਹਾਨੂੰ ਦੱਸਿਆ ਕਿ ਮੋਹ, ਨੀਂਦ ਦਾ ਮੋਹ।
ਹੂੰ ਹੂੰ
ਮੈਂ ਫੇਰ ਸੌਂ ਗਿਆ।
ਮੇਰੀ ਨੀਂਦ ਪੂਰੀ ਹੋ ਗਈ, ਮੈਂ ਖੂਬ ਸੁੱਤਾ, ਅਲਾਰਮ ਬੰਦ ਕਰਕੇ ਮੈਂ ਖੂਬ ਸੁੱਤਾ, ਮੇਰੀ ਸਾਰੀ ਨੀਂਦ ਪੂਰੀ ਹੋ ਗਈ, ਸਾਰੀ ਬੋਡੀ ਥਕਾਵਟ ਉਤਰ ਗਈ ਔਰ ਮੈਨੂੰ ਲੱਗਿਆ ਕਿ ਹੁਣ ਸਵੇਰ ਹੋ ਗਈ ਹੋਣੀ, ਮੈਂ ਉੱਠ ਕੇ ਪਾਠ ਕਰ ਲਾਂ ਵੀ ਰਾਤ ਦਾ ਇੱਦਾਂ ਹੁੰਦਾ ਨਾ ਕਿ ਸੋਚੀਦਾ ਕਿ ਮਹਾਰਾਜ ਨੂੰ ਰਾਤ ਦਾ ਕਿਹਾ ਹੋਇਆ ਵਾ।
ਹੂੰ
ਕੋਈ ਵੀ ਚੀਜ਼ ਹੈ ਨਾ, ਜਿਹਦਾ ਪ੍ਰੇਮ ਹੁੰਦਾ ਨਾ ਮਹਾਰਾਜ ਨੇ, ਕਿਤੇ ਆਪਾਂ ਕਿਸੇ ਨੂੰ ਪ੍ਰੋਮਿਸ ਕੀਤਾ ਮੈਂ ਕਰੂੰਗਾ, ਆਪਾਂ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ, ਕਿਸੇ ਕਾਰਨ ਨੂੰ ਰਹਿ ਜਾਵੇ ਗੱਲ ਅਲੱਗ ਆ।
ਹੂੰ ਹੂੰ।
ਇੱਦਾਂ ਅਸੀਂ ਮਹਾਰਾਜ ਨੂੰ ਜਦੋਂ ਵਾਅਦਾ ਕੀਤਾ ਹੋਵੇ ਨਾ, ਫਿਰ ਆਪਣੇ ਉੱਤੇ ਸ਼ਰਮ ਆਉਂਦੀ ਹੈ ਕਿ ਵੀ ਨਹੀਂ, ਇਹ ਸਾਡੀ ਗਲਤੀ ਆ। ਮੈਂ ਕਿਹਾ ਵੀ ਹੁਣ ਸਵੇਰ ਹੋ ਗਈ, ਹੁਣ ਅਸੀਂ ਨਾ ਪਾਠ ਕਰ ਲਈਏ, ਵੀ ਰਾਤੀ ਕੀਤਾ ਨਹੀਂ, ਵੀ ਗਲਤੀ ਹੋ ਗਈ, ਵੀ ਸਵੇਰੇ ਚਲੋ ਗਲਤੀ ਬਖਸ਼ਾ ਲਈਏ।
ਅੱਛਾ।
ਮੈਂ ਉੱਠਿਆ, ਤੁਸੀਂ ਯਕੀਨ ਮੰਨਿਓ, ਮੈਂ ਉੱਠ ਕੇ ਟਾਈਮ ਦੇਖਿਆ, ਉਹ ਟਾਈਮ ਕਿੰਨਾ ਹੋਇਆ ਸੀ? 11:55।
ਅੱਛਾ।
ਮੈਂ 11:45 ਤੇ ਸੁੱਤਾ, ਅਲਾਰਮ ਬੰਦ ਕਰਤਾ ਔਰ ਮੇਰੀ ਸਾਰੀ ਨੀਂਦ ਪੂਰੀ ਹੋ ਗਈ ਔਰ ਮਹਾਰਾਜ ਦੀ ਕਿਰਪਾ ਨਾਲ ਮੇਰੀ 10 ਮਿੰਟ ਦੇ ਵਿੱਚ ਹੀ ਸਾਰੀ ਥਕਾਨ ਉਤਰ ਗਈ, ਨੀਂਦ ਪੂਰੀ ਹੋ ਗਈ ਤੇ ਮਹਾਰਾਜ ਨੇ ਮੈਨੂੰ ਦੁਬਾਰਾ ਫੇਰ ਉਠਾਤਾ 11:55 ਤੇ ਇਹ ਭੁਲੇਖਾ ਪੈ ਗਿਆ ਕਿ ਵੀ ਸਵੇਰ ਹੋ ਗਈ ਆ, ਮੈਂ ਉੱਠ ਜਾਵਾਂ।
ਅੱਛਾ, ਆਪਣੇ ਆਪ ਹੀ ਤਾਕਤ ਆ ਗਈ।
ਮਤਲਬ ਚਮਤਕਾਰ, ਹਾਂ ਚਮਤਕਾਰ ਦੇਖੋ ਮਹਾਰਾਜ ਦਾ ਕਰਿਸ਼ਮਾ ਦੇਖੋ ਕਿ ਹਾਂ ਵੀ ਮਤਲਬ ਕਿ ਮਨ ਆਲਸ ਹੋਣ ਦੇ ਬਾਵਜੂਦ ਵੀ ਨੀਂਦ ਵੀ ਪੂਰੀ ਹੋ ਗਈ, ਸਭ ਕੁਛ, ਔਰ ਸਵੇਰ ਦਾ ਭੁਲੇਖਾ ਪੈ ਕੇ ਮੈਂ ਫੇਰ ਦੁਬਾਰਾ ਉੱਠ ਕੇ ਵੀ 12 ਵਜੇ ਹੀ ਪਾਠ ਕੀਤਾ।
ਹਾਂ। ਵਾਹ, ਕਿਆ ਬਾਤ ਹੈ। ਤੇ ਤੁਹਾਨੂੰ ਤਾਂ ਨਹੀਂ ਕੋਈ ਮੁਸ਼ਕਿਲ ਹੁੰਦੀ ਪਹਿਲਾਂ ਦੇ ਅਗਰ ਆਪਾਂ ਕੰਪੈਰੀਜ਼ਨ ਕਰੀਏ ਤਾਂ?
ਨਹੀਂ, ਹੁਣ ਤਾਂ ਨਹੀਂ, ਹੁਣ ਆਦਤ ਪੈ ਗਈ ਹੈ। ਬਾਕੀ ਕਹਿੰਦੇ ਨਾ, ਅਗਰ ਤੁਸੀਂ ਰੱਬ ਨੂੰ ਹੱਥ ਫੜਾਉਂਦੇ ਹੋ, ਉਹ ਬਾਂਹ ਫੜ ਲੈਂਦਾ ਆਪਣੀ, ਕਿ ਅੰਗ ਸੰਗ ਸਹਾਈ ਹੋ ਕੇ ਉਹ ਆਪਣੇ ਸਾਰੇ ਕਾਰਜ ਖੁਦ ਹੀ ਕਰਦਾ।
ਹੂੰ ਹੂੰ
ਔਰ ਦੇਖੋ ਤੁਸੀਂ ਜਿਹੜੇ ਰੱਬ ਹੈ ਨਾ, ਉਹਨਾਂ ਨੇ ਖੁਦ ਹੀ ਕਰਵਾ ਲੈਣਾ ਤੁਹਾਡੇ ਤੋਂ ਸਭ ਕੁਛ।
ਹੂੰ
ਬਸ ਆਪਾਂ ਨੂੰ ਉਹਨਾਂ ਲਈ ਟਾਈਮ ਕੱਢਣਾ ਬਹੁਤ ਜ਼ਰੂਰੀ ਹੈ।
ਹੂੰ।